ਜਦੋਂ ਰਾਤ ਹੁੰਦੀ ਹੈ ਤਾਂ ਕਿੰਨਾ ਕੁ ਡਰ ਲੱਗਦਾ ਹੈ?
ਡਰ ਤਾਂ ਬਹੁਤ ਹੀ ਲੱਗਦਾ ਵੀ ਕਿਤੇ ਨਾ ਜ਼ਿਆਦਾ ਹੋਰ ਪਾਣੀ ਨਾ ਆ ਜਾਏ ਤੇ ਨਿਕਲਣਾ ਮੁਸ਼ਕਲ ਹੋਣਾ ਹੋ ਜਾਏ ਕਿਤੇ।
ਰਾਤ ਨੂੰ ਨੀਂਦ ਵੀ ਨਹੀਂ ਆਉਂਦੀ ਹੋਣੀ ਮੈਨੂੰ ਲੱਗਦਾ, ਜਿੱਦਾਂ ਦਾ ਮਾਹੌਲ ਬਣਿਆ ਹੋਇਆ ਇੱਥੇ।
ਬਸ ਐਵੇਂ ਹੀ ਹੈ ਹੁਣ ਤਾਂ।
ਹੁਣ ਡਰ ਹੈ ਕਿ ਹੋ ਸਕਦਾ ਰਾਤ ਨੂੰ ਕਦੋਂ ਵੀ ਪਾਣੀ ਵੱਧ ਸਕਦਾ ਹੈ। ਅਸੀਂ ਆਪਣੇ ਬੱਚੇ ਬਾਹਰ ਕੱਢੇ ਹੋਏ ਨੇ।
ਇੱਕੋ ਇੱਕ ਹੈ ਰਾਹ ਬਚਿਆ ਹੈ, ਇਸੇ ਬੋਟ ਰਾਹੀਂ ਜੋ ਲੋਕ ਨੇ ਆਪਣੇ ਘਰਾਂ ਤੱਕ ਜਾ ਰਹੇ ਨੇ। ਆਲੇ ਦੁਆਲੇ ਬਹੁਤ ਸਾਰੇ ਪਿੰਡ ਨੇ, ਇਸੇ ਬੋਟ ਰਾਹੀਂ ਲੋਕ ਜਿਹੜੇ ਨੇ ਉਹ ਜਾਂਦੇ ਨੇ, ਕਿਉਂਕਿ ਕੋਈ ਹੋਰ ਵੀ ਰਾਹ ਜਿਹੜਾ ਉਹ ਨਹੀਂ ਬਚਿਆ। ਅੱਖਾਂ ਸਾਹਮਣੇ ਘਰ ਨੂੰ ਡੁੱਬਦਾ ਦੇਖ ਕੇ ਬਹੁਤ ਦੁੱਖ ਹੁੰਦਾ ਹੈ, ਕਿਉਂਕਿ ਸਭ ਜਾਣਦੇ ਨੇ ਕਿ ਘਰ ਬਣਾਉਣ ਦੇ ਵਿੱਚ ਸਾਲਾਂ ਬੀਤ ਜਾਂਦੇ ਨੇ, ਸਾਲ ਲੱਗ ਜਾਂਦੇ ਨੇ।
ਬਹੁਤ ਮਿਹਨਤ ਕਰਕੇ ਬੜੇ ਮੁਸ਼ਕਿਲ ਨਾਲ ਬਣਾਏ ਨੇ। ਹੁਣ ਅੱਜ ਬਹੁਤ ਦੁੱਖ ਹੋ ਰਿਹਾ ਕਿ ਜੇ ਪਾਣੀ ਦਾ ਪੱਧਰ ਵੱਧ ਗਿਆ ਤਾਂ ਸਾਡੇ ਕੋਲ ਤਾਂ ਆਪਣਾ ਆਸ਼ਿਆਨਾ ਹੀ ਖਤਮ ਹੋ ਜਾਣਾ।
ਕਿੰਨੇ ਦਿਨ ਹੋ ਗਏ ਤੁਹਾਨੂੰ ਇਸੇ ਤਰ੍ਹਾਂ ਬੋਟ ਦੇ ਰਾਹੀਂ ਆਪਣੇ ਘਰ ਜਾਣਾ ਪੈ ਰਿਹਾ ਹੈ?
ਪੰਦਰਾਂ ਵੀਹ ਦਿਨ ਹੋ ਗਏ ਜੀ।
ਕਦੇ ਸੋਚਿਆ ਸੀ ਕਿ ਇਦਾਂ ਦਾ ਦਿਨ ਵੀ ਜਿਹੜਾ ਉਹ ਦੇਖਣਾ ਪਊਗਾ?
ਬਸ ਇਹ ਸੋਚਿਆ ਵੀ ਨਹੀਂ ਸੀ ਵੀ ਇਹ ਦਿਨ ਆਣੇ ਨੇ ਫਿਰ।
ਬੱਚੇ ਕਿੱਥੇ ਨੇ, ਬਾਲ ਬੱਚੇ ਕਿੱਥੇ ਰੱਖੇ ਹੋਏ ਨੇ?
ਬਸ ਆਪੋ ਦੇ ਨਾਨਕਿਆਂ ਤੇ ਗਏ ਹੋਏ ਨੇ, ਸੁੱਕੀਆਂ ਥਾਵਾਂ ਤੇ ਗਏ ਨੇ, ਕੋਈ ਘਰੇ ਬੈਠੇ ਆ, ਕੋਈ ਆਪੋ ਦੇ ਬੱਚਿਆਂ ਨੂੰ ਲੈ ਕੇ ਕਿਤੇ ਰਹਿਣਾ ਬਹਿਣਾ ਵੀ ਬੜਾ ਔਖਾ ਹੈ ਵੀ ਕਿਤੇ ਰਿਸ਼ਤੇਦਾਰਾਂ ਵਿੱਚ ਵੀ, ਫਿਰ ਆਪਦੇ ਘਰੇ ਹੀ ਕਈ ਬੈਠੇ ਤੇ ਕਈ ਚਲੇ ਗਏ ਜੀ। ਨੁਕਸਾਨ ਬਹੁਤ ਹੀ ਹੋ ਗਿਆ ਜੀ। ਆਹ ਵੇਖੋ ਲੋਕਾਂ ਦੇ ਘਰਾਂ 'ਚ ਢਹਿ ਗਏ ਵੀ ਕਿੰਨੇ ਕਮਰੇ ਲੋਕਾਂ ਦੇ ਡਿੱਗੇ ਪਏ ਨੇ ਪਾਣੀਆਂ ਦੇ ਵਿੱਚ, ਟਾਹਣੀਆਂ 'ਚ ਪਾਣੀ ਵੜਿਆ ਪਿਆ ਸੀ ਬਹੁਤ ਹੀ ਜੀ। ਆਣਾ ਜਾਣਾ ਤਾਂ ਬਹੁਤ ਹੀ ਔਖਾ ਹੈ, ਪਾਣੀ ਦੇ ਵਿੱਚੋਂ ਲੰਘ ਕੇ ਜਾਣਾ ਆਣਾ ਜਾਣਾ ਬਹੁਤ ਹੀ ਔਖਾ ਜੀ।
ਇੱਥੇ ਹੁਣ ਹੋਰ ਵੀ ਲੋਕ ਹੋਣੇ ਜਿਨ੍ਹਾਂ ਦੇ ਘਰ ਢਹਿ ਗਏ ਨੇ, ਉਹ ਕਿਵੇਂ ਰਹਿ ਰਹੇ ਨੇ ਫਿਰ?
ਉਹ ਬਸ ਕਿਵੇਂ ਆਪੋ ਦੇ ਤੰਬੂ ਤੁੰਬੂ ਲਾ ਕੇ, ਕੋਈ ਕਮਰਿਆਂ ਦੇ ਉੱਪਰ ਬੈਠਾ ਹੈ, ਕੋਈ ਘਰ 'ਚ ਹੀ ਬੈਠਾ ਹੈ, ਕਿ ਜਿਵੇਂ ਕੋਈ ਇੱਕ ਅੱਧਾ ਜਿਵੇਂ ਬਚਿਆ ਹੋਇਆ ਬਸ ਉਸੇ ਤਰ੍ਹਾਂ ਆਪਦਾ ਗੁਜ਼ਾਰਾ ਕਰੀ ਜਾਂਦੇ ਆ ਜੀ।
ਪੰਦਰਾਂ ਤੋਂ ਵੀਹ ਦਿਨ ਹੋ ਗਏ ਨੇ ਇਵੇਂ ਹੀ ਚੱਲ ਰਿਹਾ।
ਹਾਂਜੀ ਹਾਂਜੀ, ਬਹੁਤ ਦਿਨ ਹੋ ਗਏ ਹੌਲੀ ਹੌਲੀ ਕਰਦੇ ਜੀ।
ਪੰਜਾਬ ਦੇ ਵਿੱਚ ਇਸ ਵਕਤ ਕੀ ਸਥਿਤੀ ਬਣੀ ਹੋਈ ਹੈ, ਕੁਝ ਵੀ ਦੱਸਣ ਦੀ ਲੋੜ ਨਹੀਂ ਹੈ। ਅਸੀਂ ਤਸਵੀਰਾਂ ਰਾਹੀਂ ਤੁਹਾਡੇ ਨਾਲ ਸਾਂਝੀਆਂ ਲਗਾਤਾਰ ਕਰ ਰਹੇ ਹਾਂ ਕੀ ਸਥਿਤੀ ਪੰਜਾਬ ਦੇ ਵਿੱਚ ਇਸ ਵਕਤ ਬਣੀ ਹੋਈ ਹੈ। ਤਾਂ ਇੱਕੋ ਇੱਕ ਹੁਣ ਰਾਹ ਬਚਿਆ ਹੈ। ਅਸੀਂ ਅੱਜ ਫਾਜ਼ਿਲਕਾ ਵਿਖੇ ਪਹੁੰਚੇ ਸੀ। ਫਾਜ਼ਿਲਕਾ ਦਾ ਪਿੰਡ ਹੈ ਕਾਵਾ ਵਾਲੀ ਪੱਤਨ।
ਜੋ ਕਿ ਦੱਸਿਆ ਜਾ ਰਿਹਾ ਹੈ ਕਿ ਪੂਰੇ ਦਾ ਪੂਰਾ ਪਿੰਡ ਡੁੱਬ ਚੁੱਕਿਆ ਹੈ ਤੇ ਇੱਥੇ ਵੀਹ ਤੋਂ ਪੱਚੀ ਪਿੰਡ ਹੋਰ ਨੇ ਜੋ ਕਿ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਤਾਂ ਸਥਿਤੀ ਦਿਨੋਂ ਦਿਨ ਚਿੰਤਾਜਨਕ ਹੁੰਦੀ ਜਾ ਰਹੀ ਹੈ ਪੰਜਾਬ ਦੀ। ਲਗਾਤਾਰ ਕਿਤੇ ਨਾ ਕਿਤੇ ਮੀਂਹ ਪੈਂਦਾ ਹੈ, ਜਿਸ ਤੋਂ ਬਾਅਦ ਦਰਿਆਵਾਂ ਦਾ, ਡੈਮਾਂ ਦਾ ਪਾਣੀ ਦਾ ਪੱਧਰ ਵੱਧ ਜਾਂਦਾ ਹੈ ਤੇ ਬਹੁਤ ਸਾਰੇ ਪੰਜਾਬ ਦੇ ਇਲਾਕੇ ਇਸ ਵਕਤ ਹੜ੍ਹਾਂ ਦੀ ਮਾਰ ਹੇਠਾਂ ਆਏ ਹੋਏ ਨੇ। ਸੋ ਇੱਕੋ ਇੱਕ ਇਹ ਰਾਹ ਬਚਿਆ ਹੈ, ਬੋਟ ਦੇ ਜ਼ਰੀਏ ਲੋਕ ਜਿਹੜੇ ਨੇ ਆਪਣੇ ਘਰਾਂ ਵੱਲ ਨੂੰ ਜਾਂਦੇ ਨੇ, ਫਿਰ ਇੱਥੇ ਆਉਂਦੇ ਨੇ, ਲੰਗਰ ਪਾਣੀ ਛਕਦੇ ਨੇ ਤੇ ਫਿਰ ਆਪਣੇ ਘਰ ਨੂੰ ਵਾਪਿਸ ਚਲੇ ਜਾਂਦੇ ਨੇ। ਤਾਂ ਕਿੰਨੀ ਜ਼ਿਆਦਾ ਪਰੇਸ਼ਾਨੀਆਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ, ਸ਼ਾਇਦ ਇਸ ਦਾ ਅਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਸੋ ਸਾਡੇ ਨਾਲ ਇਸ ਬੋਟ ਦੇ ਵਿੱਚ ਆਲੇ ਦੁਆਲੇ ਪਿੰਡਾਂ ਦੇ ਲੋਕ ਜਿਹੜੇ ਨੇ ਉਹ ਬੈਠੇ ਹੋਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ, ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਦੋਨਾ ਨਾਨਕਾ ਜੀ।
ਅੱਛਾ, ਤੇ ਕਿੰਨੇ ਦਿਨ ਹੋ ਗਏ ਤੁਹਾਨੂੰ ਇਸੇ ਤਰ੍ਹਾਂ ਬੋਟ ਦੇ ਰਾਹੀਂ ਆਪਣੇ ਘਰ ਜਾਣਾ ਪੈ ਰਿਹਾ ਹੈ?
ਪੰਦਰਾਂ ਵੀਹ ਦਿਨ ਹੋ ਗਏ ਜੀ।
ਪੰਦਰਾਂ ਵੀਹ ਦਿਨ ਹੋ ਗਏ ਨੇ।
ਹਾਂਜੀ।
ਤੇ ਕਦੇ ਸੋਚਿਆ ਸੀ ਕਿ ਇਦਾਂ ਦਾ ਦਿਨ ਵੀ ਜਿਹੜਾ ਉਹ ਦੇਖਣਾ ਪਊਗਾ?
ਬਸ ਇਹ ਸੋਚਿਆ ਵੀ ਨਹੀਂ ਸੀ ਵੀ ਇਹ ਦਿਨ ਆਣੇ ਨੇ, ਫਿਰ ਸਾਲ ਬਾਅਦ ਹੀ ਆ ਜਾਂਦਾ, ਹਰ ਸਾਲ ਹੀ ਪਾਣੀ ਆ ਜਾਂਦਾ ਜੀ। ਇੱਕ ਹਾਂਜੀ ਹਾਂਜੀ, ਇੱਕ ਸਾਲ ਹੀ ਛੱਡਿਆ ਸੀ, ਦੋ ਹਜ਼ਾਰ ਤੇਈ ਦਾ ਪਾਣੀ ਆਇਆ ਸੀ, ਉਦੋਂ ਬਾਅਦ ਚ ਦੇ ਦੋ ਹਜ਼ਾਰ ਆ ਗਿਆ ਸੀ, ਪੱਚੀ ਦਾ ਪਾਣੀ ਆ ਗਿਆ ਜੀ।
ਹਰ ਸਾਲ ਪਰੇਸ਼ਾਨ ਹੁੰਦੇ ਹੋ? ਅੱਛਾ, ਤੁਸੀਂ ਹੁਣ ਬੋਟ ਦੇ ਰਾਹੀਂ ਜਾ ਰਹੇ ਹੋ, ਧੁੱਪ ਵੀ ਕਿੰਨੀ ਤੇਜ਼ ਆ, ਗਰਮੀ ਕਿੰਨੀ ਆ, ਸਿਹਤ ਤੇ ਵੀ ਅਸਰ ਪੈਂਦਾ ਹੈ?
ਹਾਂ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਬੱਚੇ ਕਿੱਥੇ ਨੇ, ਬਾਲ ਬੱਚੇ ਕਿੱਥੇ ਰੱਖੇ ਹੋਏ ਨੇ?
ਬਸ ਆਪੋ ਦੇ ਨਾਨਕਿਆਂ ਤੇ ਗਏ ਹੋਏ ਨੇ, ਸੁੱਕੀਆਂ ਥਾਵਾਂ ਤੇ ਗਏ ਨੇ, ਕੋਈ ਘਰੇ ਬੈਠੇ ਆ, ਕੋਈ ਆਪੋ ਦੇ ਬੱਚਿਆਂ ਨੂੰ ਲੈ ਕੇ ਕਿਤੇ ਰਹਿਣਾ ਬ- ਬਹਿਣਾ ਵੀ ਬੜਾ ਔਖਾ ਹੈ ਵੀ ਕਿਤੇ ਰਿਸ਼ਤੇਦਾਰਾਂ ਵਿੱਚ ਵੀ, ਫਿਰ ਆਪਦੇ ਘਰੇ ਹੀ ਕਈ ਬੈਠੇ ਆ ਤੇ ਕਈ ਚਲੇ ਗਿਆ ਜੀ।
ਡਰ ਤਾਂ ਲੱਗਦਾ ਹੋਣਾ ਆ ਨਾ?
ਹਾਂਜੀ ਹਾਂਜੀ।
ਜਦੋਂ ਰਾਤ ਹੁੰਦੀ ਹੈ ਤਾਂ ਕਿੰਨਾ ਕੁ ਡਰ ਲੱਗਦਾ ਹੈ?
ਡਰ ਤਾਂ ਬਹੁਤ ਹੀ ਲੱਗਦਾ ਵੀ ਕਿਤੇ ਨਾ ਜ਼ਿਆਦਾ ਹੋਰ ਪਾਣੀ ਨਾ ਆ ਜਾਏ ਤੇ ਲੋ- ਨਿਕਲਣਾ ਮੁਸ਼ਕਲ ਹੋਣਾ ਹੋ ਜਾਏ ਕਿਤੇ।
ਰਾਤ ਨੂੰ ਨੀਂਦ ਵੀ ਨਹੀਂ ਆਉਂਦੀ ਹੋਣੀ ਮੈਨੂੰ ਲੱਗਦਾ, ਜਿੱਦਾਂ ਦਾ ਮਾਹੌਲ ਬਣਿਆ ਹੋਇਆ ਇੱਥੇ।
ਬਸ ਐਵੇਂ ਹੀ ਹੈ ਹੁਣ ਤਾਂ ਦੀਦੀ।
ਹੁਣ ਕਿੱਥੇ ਇੱਥੇ ਆ, ਕਿੱਥੇ ਆਏ ਸੀਗੇ? ਚਾਹ ਪਾਣੀ ਪੀਣ ਆਏ ਸੀਗੇ, ਲੰਗਰ ਛਕਣ ਆਏ ਸੀ?
ਹਾਂਜੀ।
ਰੋਜ਼ ਏਦਾਂ ਹੀ ਹੋ ਰਿਹਾ ਹੈ, ਲੰਗਰ ਖਾਣ ਆਉਂਦੇ ਹੋ ਫਿਰ ਚਲੇ ਜਾਂਦੇ ਹੋ?
ਹਾਂਜੀ ਹਾਂਜੀ ਹਾਂਜੀ, ਨਹੀਂ ਤਾਂ ਫਿਰ ਕੋਈ ਉਹ ਕਈ ਤਾਂ ਰਿਸ਼ਤੇਦਾਰਾਂ ਵੱਲੋਂ ਹੀ ਆਈ ਜਾਂਦੇ ਆ ਵੀ ਕਿਤੇ ਗਏ ਹੋਏ ਸੀ, ਫਿਰ ਹੁਣ ਅੱਜ ਘਰੇ ਵਾਪਸ ਆ ਆਈ ਜਾਂਦੇ ਹਾਂ ਜੀ।
ਕੋਈ ਕਿੰਨੇ ਕੁ ਦਿਨ ਰੱਖ ਲੂਗਾ?
ਹਾਂਜੀ ਹਾਂਜੀ।
ਆਪਣਾ ਘਰ ਤਾਂ ਆਪਣਾ ਘਰ ਹੀ ਹੁੰਦਾ ਆ।
ਹਾਂਜੀ ਹਾਂਜੀ ਹਾਂਜੀ।
ਤੁਹਾਡੇ ਘਰਾਂ ਦੇ ਵਿੱਚ ਵੀ ਪਾਣੀ ਆਇਆ ਹੋਇਆ? ਕਿੰਨਾ ਕਿੰਨਾ ਪਾਣੀ ਹੈ ਇਸ ਵਕਤ?
ਪਾਣੀ ਹੈਗਾ ਹੀ ਹੈ, ਜਿਹੜੇ ਵਿ- ਵਿਚਕਾਰ ਜਿਵੇਂ ਲੋਕਾਂ ਦੇ ਘਰਾਂ 'ਚ ਵੀ ਬਹੁਤ ਵੜਿਆ ਪਿਆ ਪਾਣੀ, ਤੇ ਕੋਈ ਬਾਹਰ ਜਿਵੇਂ ਵਿਚਕਾਰ ਪਿੰਡ ਏ, ਉਹ ਜਿਵੇਂ ਮਾੜਾ ਮਾੜਾ ਸੁੱਕਾ, ਆਪਾਂ ਉਹਦੇ ਘਰੇ ਗੇਟਾਂ ਤੇ ਗੱਟੇ ਗੁੱਟੇ ਲਾਏ ਹੋਏ, ਬੰਨ ਬੁੰਨ ਪਾਏ ਹੋਏ ਆ, ਤੇ ਕੰਨਾਂ ਦੇ ਘਰਾਂ ਵਿੱਚ ਵੀ ਪਾਣੀ ਬਹੁਤ ਹੈਗਾ ਜੀ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਬਹੁਤ ਹੀ ਹੋ ਗਿਆ ਜੀ। ਆਹ ਵੇਖੋ ਲੋਕਾਂ ਦੇ ਘਰਾਂ ਹੀ ਢਹਿ ਗਏ ਵੀ ਕਿੰਨੇ ਕਮਰੇ ਲੋਕਾਂ ਦੇ ਡਿੱਗੇ ਪਏ ਨੇ ਪਾਣੀਆਂ ਦੇ ਵਿੱਚ, ਟਾਹਣੀਆਂ 'ਚ ਪਾਣੀ ਵੜਿਆ ਪਿਆ ਸੀ ਬਹੁਤ ਹੀ ਜੀ।
ਤੁਸੀਂ ਹੁਣ ਜਿੱਦਾਂ ਘਰ ਜਾ ਰਹੇ ਹੋ, ਹਨਾ?
ਹਾਂਜੀ।
ਰਾਤ ਹੋਣੀ ਆ, ਤੇ ਕਿੱਦਾਂ ਕਿੱਦਾਂ ਤੁਸੀਂ ਮੈਨੇਜ ਕਰਦੇ ਹੋ, ਕਿਉਂਕਿ ਬਹੁਤ ਔਖਾ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਆਣਾ ਜਾਣਾ ਤਾਂ ਬਹੁਤ ਹੀ ਔਖਾ ਹੈ, ਪਾਣੀ ਦੇ ਵਿੱਚੋਂ ਲੰਘ ਕੇ ਜਾਣਾ, ਆਣਾ ਜਾਣਾ ਬਹੁਤ ਹੀ ਔਖਾ ਹੈ ਜੀ।
ਇੱਥੇ ਹੁਣ ਹੋਰ ਵੀ ਲੋਕ ਹੋਣੇ ਜਿਨ੍ਹਾਂ ਦੇ ਘਰ ਢਹਿ ਗਏ ਨੇ, ਉਹ ਕਿਵੇਂ ਰਹਿ ਰਹੇ ਨੇ ਫਿਰ?
ਹਾਂਜੀ, ਉਹ ਬਸ ਕਿਵੇਂ ਆਪੋ ਆਪਦੇ ਤੰਬੂ ਤੁੰਬੂ ਲਾ ਕੇ, ਕੋਈ ਕਮਰਿਆਂ ਦੇ ਉੱਪਰ ਬੈਠਾ ਹੈ, ਕੋਈ ਘਰ 'ਚ ਹੀ ਬੈਠਾ ਹੈ, ਕਿ ਜਿਵੇਂ ਕੋਈ ਇੱਕ ਅੱਧਾ ਜਿਵੇਂ ਬਚਿਆ ਹੋਇਆ, ਬਸ ਉਸੇ ਤਰ੍ਹਾਂ ਆਪਦਾ ਗੁਜ਼ਾਰਾ ਕਰੀ ਜਾਂਦੇ ਆ ਜੀ।
ਪੰਦਰਾਂ ਤੋਂ ਵੀਹ ਦਿਨ ਹੋ ਗਏ ਨੇ, ਇਵੇਂ ਹੀ ਚੱਲ ਰਿਹਾ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਦਿਨ ਹੋ ਗਏ ਹੌਲੇ ਹੌਲੇ ਕਰਦੇ ਆ ਜੀ।
ਸੋ ਇੱਕੋ ਇੱਕ ਹੈ ਰਾਹ ਬਚਿਆ ਹੈ, ਇਸੇ ਬੋਟ ਰਾਹੀਂ ਜੋ ਲੋਕ ਨੇ ਆਪਣੇ ਘਰਾਂ ਤੱਕ ਜਾ ਰਹੇ ਨੇ। ਆਲੇ ਦੁਆਲੇ ਬਹੁਤ ਸਾਰੇ ਪਿੰਡ ਨੇ, ਇਸੇ ਬੋਟ ਰਾਹੀਂ ਲੋਕ ਜਿਹੜੇ ਨੇ ਉਹ ਜਾਂਦੇ ਨੇ, ਕਿਉਂਕਿ ਕੋਈ ਹੋਰ ਵੀ ਰਾਹ ਜਿਹੜਾ ਉਹ ਨਹੀਂ ਬਚਿਆ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਇਸ ਤਰੀਕੇ ਕਿੰਨੀ ਪਰੇਸ਼ਾਨੀਆਂ ਦਾ ਸਾਹਮਣਾ ਕਰਕੇ ਹੋਏ ਸਾਨੂੰ ਇਸ ਬੋਟ ਰਾਹੀਂ ਇੱਕ ਪਿੰਡ ਤੋਂ ਦੂਜੇ ਪਿੰਡ ਤੱਕ ਜਾਣਾ ਪੈਂਦਾ। ਸੋ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਤਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਿੰਨਾ ਕੁ ਔਖਾ ਹੋ ਰਿਹਾ ਆ?
ਹਾਂਜੀ ਦੀਦੀ, ਬਹੁਤ ਔਖਾ ਹੈ। ਬਹੁਤ।
ਘਰ ਦੇ ਘਰ ਦੇ ਵਿੱਚ ਵੀ ਪਾਣੀ ਹੋਣਾ?
ਹਾਂਜੀ, ਘਰਾਂ ਦੇ ਵਿੱਚ ਪਾਣੀ ਹੁਣ ਜਾ ਰਿਹਾ ਹੈ। ਪਹਿਲਾਂ ਤਾਂ ਬੰਨ ਬੰਨ ਬੰਨੇ ਹੋਏ ਸੀ, ਹੁਣ ਪਾਣੀ ਜਾ ਰਿਹਾ ਅੰਦਰ। ਹੁਣ ਡਰ ਹੈ ਕਿ ਹੋ ਸਕਦਾ ਰਾਤ ਨੂੰ ਕਦੋਂ ਵੀ ਪਾਣੀ ਵੱਧ ਸਕਦਾ ਹੈ। ਅਸੀਂ ਆਪਣੇ ਬੱਚੇ ਬਾਹਰ ਕੱਢੇ ਹੋਏ ਨੇ, ਮਤਲਬ ਇੱਥੋਂ ਦੂਰ ਕੱਢੇ ਹੋਏ ਨੇ ਉੱਚੀਆਂ ਜਗ੍ਹਾ 'ਤੇ।
ਦੁੱਖ ਹੁੰਦਾ ਹੈ।
ਹਾਂਜੀ, ਆਪਣਾ ਘਰ ਛੱਡ ਕੇ ਹੁਣ ਆਏ ਹਾਂ ਪੰਦਰਾਂ ਦਿਨਾਂ ਬਾਅਦ ਅੱਜ ਘਰੇ ਆਏ ਹਾਂ। ਕੋਈ ਸਮਾਨ ਉੱਤੇ ਰੱਖਣ ਆਏ ਹਾਂ ਕਿ ਹੋ ਸਕਦਾ ਹੈ ਕਿ ਪਾਣੀ ਵੱਧ ਵੀ ਸਕਦਾ, ਪਾਣੀ ਦਾ ਪੱਧਰ, ਜਿਸ ਕਰਕੇ ਅਸੀਂ ਹੁਣ ਅੱਜ ਆਏ ਹਾਂ।
ਪਾਣੀ ਦੀ ਵੱਧ ਵੀ ਸਕਦਾ ਤੇ ਘੱਟ ਵੀ ਸਕਦਾ।
ਰਾਤ ਨੂੰ ਰਾਤ ਨੂੰ ਤਾਂ ਨੀਂਦ ਵੀ ਨਹੀਂ ਆਉਂਦੀ ਹੋਣੀ।
ਨਹੀਂ ਨਹੀਂ ਦੀਦੀ, ਨੀਂਦ ਬਿਲਕੁਲ ਵੀ ਨਹੀਂ ਆਉਂਦੀ। ਸਾਰੀ ਰਾਤ ਜਿਹੜੇ ਇੱਥੇ ਜੀ ਬੈਠੇ ਨੇ, ਉਹ ਸਾਰੀ ਰਾਤ ਉੱਠ ਉੱਠ ਕੇ ਦੇਖਦੇ ਨੇ ਵੀ ਪਾਣੀ ਕਿੰਨਾ ਵੱਧ ਚੁੱਕਾ ਹੈ, ਕਿੰਨਾ ਨਹੀਂ, ਕੀ ਬਣਨ ਵਾਲਾ ਹੈ।
ਹੂੰ
ਜਿਸ ਤਰ੍ਹਾਂ ਖਬਰ ਆ ਰਹੀ ਹੈ, ਸੁਣਦੇ ਆ ਤਾਂ।
ਕਦੇ ਸੋਚਿਆ ਸੀ ਕਿ ਇਦਾਂ ਦਾ ਦਿਨ ਵੀ ਦੇਖਣਾ ਪਊਗਾ?
ਨਹੀਂ ਦੀਦੀ, ਕਦੇ ਨਹੀਂ ਸੋਚਿਆ ਸੀ ਕਿ ਇਹ ਦਿਨ ਸਾਨੂੰ ਕਦੇ ਵੇਖਣੇ ਪੈਣਗੇ। ਸਾਰੀਆਂ ਫਸਲਾਂ ਡੁੱਬ ਗਈਆਂ, ਹੁਣ ਤਾਂ ਘਰਾਂ ਦੀ ਵੀ ਉਮੀਦ ਨਹੀਂ ਕਿ ਸਾਡੇ ਘਰ ਬਚ ਜਾਣਗੇ।
ਘਰਾਂ ਦਾ ਕੀ ਹਾਲ ਹੈ ਇਸ ਵਕਤ?
ਘਰਾਂ ਦੇ ਵਿੱਚ ਪਾਣੀ ਹੈ ਸਾਈਡਾਂ ਤੇ, ਵਿਚਾਲੇ ਕੋਈ ਘਰ ਥੋੜ੍ਹੇ ਬਹੁਤ ਹੈਗੇ ਆ ਜਿਨ੍ਹਾਂ 'ਚ ਪਾਣੀ ਨਹੀਂ ਹੈ, ਬੰਨ ਬੰਨੇ ਹੋਏ ਨੇ।
ਤੁਹਾਡੇ ਘਰ ਦਾ ਕੀ ਹਾਲ ਹੈ?
ਸਾਡੇ ਵਿਚਾਲੇ ਹੈ ਘਰ ਦੀਦੀ, ਅਤੇ ਉੱਥੇ ਬੰਨ ਲਾਇਆ ਹੋਇਆ। ਸਾਡੇ ਪਰਿਵਾਰ ਕੁਛ ਬੈਠੇ ਉੱਥੇ, ਉਹਨਾਂ ਨੇ ਬੰਨ ਲਾਏ ਹੋਏ ਨੇ ਸਾਈਡਾਂ ਤੋਂ, ਪਰ ਫਿਰ ਵੀ ਡਰ ਤਾਂ ਡਰ ਹੀ ਹੈ ਦੀਦੀ।
ਕਿੰਨੀ ਕੁ ਮੁਸ਼ਕਲਾਂ ਦੇ ਨਾਲ, ਕਿੰਨੀਆਂ ਕੁ ਕਹਿ ਸਕਦੇ ਹਾਂ ਕਿ ਪਰੇਸ਼ਾਨੀਆਂ ਝੱਲ ਕੇ ਉਹ ਘਰ ਬਣਾਇਆ ਸੀ ਜਿਹੜਾ ਅੱਜ ਪਾਣੀ ਦੇ ਵਿੱਚ ਹੈ।
ਬਹੁਤ ਜ਼ਿਆਦਾ ਦੀਦੀ, ਸਾਰੇ ਮਤਲਬ ਕਹਿੰਦੇ ਜਿਵੇਂ ਪੂੰਜੀ ਲਾਈ ਹੋਈ ਹੈ, ਆਪਣੀ ਪੂੰਜੀ ਲਾ ਕੇ ਬਣਾਇਆ ਸਾਰਾ ਹੀ ਘਰ।
ਕਮਾਈ। ਹੂੰ
ਹੁਣ ਅੱਜ ਬਹੁਤ ਦੁੱਖ ਹੋ ਰਿਹਾ ਕਿ ਜੇ ਪਾਣੀ ਦਾ ਪੱਧਰ ਵੱਧ ਗਿਆ ਤਾਂ ਸਾਡੇ ਕੋਲ ਤਾਂ ਆਪਣਾ ਆਸ਼ਿਆਨਾ ਹੀ ਖਤਮ ਹੋ ਜਾਣਾ।
ਅੱਖਾਂ ਸਾਹਮਣੇ ਘਰ ਨੂੰ ਡੁੱਬਦਾ ਦੇਖ ਕੇ ਬਹੁਤ ਦੁੱਖ ਹੁੰਦਾ ਆ, ਕਿਉਂਕਿ ਸਭ ਜਾਣਦੇ ਨੇ ਕਿ ਘਰ ਬਣਾਉਣ ਦੇ ਵਿੱਚ ਸਾਲਾਂ ਬੀਤ ਜਾਂਦੇ ਨੇ, ਸਾਲ ਲੱਗ ਜਾਂਦੇ ਨੇ।
ਹਾਂਜੀ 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 ਹਾਂਜੀ, ਬਹੁਤ ਮਿਹਨਤ ਕਰ ਕਰਕੇ ਲੋਕਾਂ ਘਰ ਬਣਾਏ ਹੋਏ ਨੇ।
ਬਹੁਤ ਮਿਹਨਤ ਕਰਕੇ ਬੜੇ ਮੁਸ਼ਕਿਲ ਨਾਲ ਬਣਾਏ ਨੇ ਦੀਦੀ ਘਰ।
ਫਸਲ ਤਾਂ ਹਰ ਸਾਲ ਹੀ ਆ ਕੇ ਡੁੱਬ ਜਾਂਦੀਆਂ ਨੇ ਜੀ, ਸਾਲ ਬਾਅਦ ਹੀ ਡੁੱਬ ਜਾਂਦੀ ਫਸਲ ਤਾਂ, ਫਸਲ ਤਾਂ ਸਾਥ ਹੀ ਨਹੀਂ ਦਿੰਦੀ ਹੁੰਦੀ।
ਫਸਲਾਂ ਤਾਂ ਸਾਡੀਆਂ ਸਾਰੀਆਂ ਡੁੱਬ ਗਈਆਂ।
ਅੱਛਾ, ਕੋਈ ਮਦਦ ਵਾਸਤੇ ਆਇਆ ਇੱਥੇ?
ਮਦਦ ਵਾਸਤੇ ਬਸ ਇਹੀ ਹੈ, ਜਿਹੜੇ ਭੈਣਾਂ ਭਰਾ ਭੇਜ ਰਹੇ ਨੇ ਰਾਸ਼ਨ ਕੋਈ।
ਬਸ ਜਿਵੇਂ ਆਪਣੇ ਵਰਗੇ ਕੋਈ ਲੋਕ ਇਕੱਠਾ ਕਰਕੇ, ਉਹ ਸਰਕਾਰਾਂ ਤਾਂ ਕੁਛ ਨਹੀਂ ਕਰ ਰਹੀਆਂ, ਸਰਕਾਰ ਤਾਂ ਕੁਛ ਨਹੀਂ ਦੇ ਰਹੀ, ਬਸ ਬਸ ਉਹ ਤਾਂ ਆਪਦਾ ਜਿਵੇਂ
ਹਾਂਜੀ, ਸਰਕਾਰ ਨਹੀਂ ਕੁਛ ਕਰ ਰਹੀ ਅੱਜ ਤੱਕ। ਸਾਨੂੰ ਮੁਆਵਜ਼ੇ ਵੀ ਨਹੀਂ ਮਿਲਦੇ ਤੇ ਨਾ ਕੋਈ ਘਰਾਂ ਦਾ ਕੁਛ ਮਿਲਦਾ ਹੈ ਕਿ ਜਿਨ੍ਹਾਂ ਦੇ ਡਿੱਗ ਗਏ ਜਾਂ ਢੰਗ ਨਾਲ ਜੇ ਕੋਈ ਅੱਗੋਂ ਲੀਡਰ ਹੁੰਦੇ ਆ, ਉਹ ਲੈ ਜਾਂਦੇ ਆ, ਦੂਸਰਿਆਂ ਨੂੰ ਮਿਲਦਾ ਹੀ ਨਹੀਂ।
ਆਪਣੇ ਪੱਧਰ ਤੇ ਹੀ ਕਰ ਰਹੇ ਆ ਜੋ ਕਰ ਰਹੇ ਆ।
ਹਾਂਜੀ, ਆਪਣੇ ਪੱਧਰ ਤੇ, ਆਪਣੇ ਮੋਢਿਆਂ ਤੇ ਹੈ ਸਾਡੇ। ਹੁਣ ਪਾਣੀ ਦਾ ਪੱਧਰ ਜਿਵੇਂ ਜਿਵੇਂ ਹਟੂਗਾ, ਅਸੀਂ ਆਪਣੇ ਆਪ ਹੀ ਆਪਣੇ ਘਰ ਖੜੇ ਕਰਾਂਗੇ। ਸਾਨੂੰ ਕਿਸੇ ਦੀ ਉਮੀਦ ਨਹੀਂ ਕਿ ਸਾਨੂੰ ਕੋਈ ਕੁਛ ਦੇਵੇਗਾ, ਕਿ ਸਾਨੂੰ ਕਿਸੇ ਦਾ ਆਸਰਾ ਹੈ ਕਿ ਅਸੀਂ ਉਹਨਾਂ ਦੇ ਆਸਰੇ ਤੇ ਹੈਗੇ ਹਾਂ ਵੀ ਸਾਨੂੰ ਕੁਛ ਦੇਣਗੇ ਜਾਂ ਸਾਡੇ ਘਰ ਬਣ ਜਾਣਗੇ ਦੁਬਾਰਾ।
ਕੁਛ ਦੇਣਗੇ ਜ਼ਿਆਦਾ ਨਾ।
ਤੇ ਸਾਡੀਆਂ ਜੋ ਫਸਲਾਂ ਡੁੱਬ ਚੁੱਕੀਆਂ ਨੇ, ਉਹ ਤਾਂ ਸਾਨੂੰ ਕਿਸੇ ਦੇਣਾ ਵੀ ਕੀ ਦੀਦੀ।
ਇਹੋ ਜਿਹੀ ਤਾਂ
ਹੂੰ
ਜੇ ਦੇਣਗੇ ਤਾਂ ਉਹ ਰਸਤੇ ਵਿੱਚ ਹੀ ਖਾ ਖਾਣ ਵਾਲੇ ਬਹੁਤ ਬੈਠੇ ਆ, ਰਸਤੇ 'ਚ ਹੀ ਖਾ ਲੈਂਦੇ ਆ।
ਹੂੰ ਬਾਲ ਬੱਚੇ ਕਿੱਦਾਂ ਬਚਾਏ ਹੋਏ ਨੇ, ਕਿੱਥੇ ਭੇਜੇ ਨੇ?
ਬਾਹਰ ਕੱਢੇ ਹੋਏ ਨੇ ਦੀਦੀ, ਪੰਦਰਾਂ ਦਿਨ।
ਡਰ ਲੱਗਦਾ ਹੈ?
ਹਾਂਜੀ, ਪੰਦਰਾਂ ਦਿਨ ਹੋ ਗਏ ਬਾਹਰ ਹੈਗੇ ਨੇ। ਅਸੀਂ ਵੀ ਅੱਜ ਹੀ ਆਏ ਹਾਂ ਘਰ। ਸਾਡਾ ਹੋਰ ਇੱਕ ਮੇਰਾ ਵੱਡਾ ਜੇਠ ਉਹ ਘਰ ਹੈਗਾ, ਮੱਝਾਂ ਪਸ਼ੂ ਵੀ ਉੱਥੇ ਹੀ ਨੇ ਤੇ ਉਹ ਉਹਨਾਂ ਲਈ ਵੀ ਚਾਰਾ ਵਗੈਰਾ ਔਖਾ ਹੀ ਹੈ, ਬਹੁਤ ਜ਼ਿਆਦਾ ਔਖਾ।
ਸੋ ਬਹੁਤ ਜ਼ਿਆਦਾ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਸੀਂ ਹੁਣ ਬੋਟ ਤੋਂ ਉਤਰਨ ਲੱਗੇ ਹਾਂ, ਤੁਹਾਨੂੰ ਨਾਲ ਦੀ ਨਾਲ ਕਵਰੇਜ ਅਸੀਂ ਅ, ਦਵਾਂਗੇ Live Punjabi TV ਦੇ ਜ਼ਰੀਏ ਕਿ ਕਿੰਨੀਆਂ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਇੱਥੇ ਫਾਜ਼ਿਲਕਾ ਦੇ ਲੋਕ ਇਸ ਵਕਤ ਕਰ ਰਹੇ ਨੇ। ਜੁੜੇ ਰਹੋ Live Punjabi TV ਦੇ ਨਾਲ।